ਲਓ ਵੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਤੁਹਾਨੂੰ ਆਪਾਂ ਇੱਕ ਜ਼ਮੀਨ ਦੀ ਢੇਰੀ ਦਿਖਾ ਰਹੇ ਹਾਂ। ਕੱਲੇ ਦੀ ਮੋਟਰ ਹੈ, ਪਹਿਲਾਂ ਤੁਸੀਂ ਮੋਟਰ ਦੇਖ ਸਕਦੇ ਹੋ। ਤੇ ਆਹ ਜਿਹੜਾ ਨਾਲਾ ਹੈ, ਇਹ ਨਾਲਾ ਹੈਗਾ, ਕਿਤੇ ਘੱਗਰ ਨਾ ਸਮਝ ਲਿਓ, ਇੱਥੇ ਕੋਈ ਮਾਰ ਨਹੀਂ ਹੈਗੀ, ਹੈ ਨਾ, ਕਿਤੇ ਕਹਿ ਦੋ ਵੀ ਇਹ ਘੱਗਰ ਹੈ। ਤੇ ਕੱਲੇ ਦੀ ਮੋਟਰ ਹੈ, 6 ਕਿੱਲੇ ਜ਼ਮੀਨ ਹੈ, ਹਨਾ। ਤੇ ਸਾਂਝੀ ਖੇਵਟ ਹੈ, ਸਿਰਫ 6, 6.5 ਕਿੱਲੇ ਵਾਂਗੂ ਹੋਣੀ, ਤੇ ਸਾਂਝੀ ਖੇਵਟ ਹੈ 21 ਕਿੱਲਿਆਂ ਦੀ। ਪੂਰੀ ਡਾਕਰ ਜ਼ਮੀਨ ਹੈ, ਤੁਹਾਨੂੰ ਡਾਕਰ ਜ਼ਮੀਨ ਦਾ ਵੀ ਦਿਖਾ ਦਿੰਦਾ ਨਾ। ਦੇਖੋ, ਪੂਰੀ ਸੋਹਣੀ ਕਣਕ, ਜਮਾ ਇੱਕ ਨੰਬਰ ਕਣਕ ਖੜੀ ਹੈ, ਪੂਰੀ ਡਾਕਰ ਜ਼ਮੀਨ ਹੈ। ਜੇ ਕਿਸੇ ਵੀ ਬਾਈ ਨੂੰ, ਹਨਾ, ਜ਼ਮੀਨ, ਆਹ ਦੇਖੋ ਨਾ, ਡਲੇ ਦੇਖੋ ਤੁਸੀਂ, ਕਿੱਡੇ ਕਿੱਡੇ ਡਲੇ ਬੱਝੇ ਹੋਏ ਨੇ। ਜੇ ਕਿਸੇ ਵੀ ਬਾਈ ਨੂੰ ਜ਼ਮੀਨ ਚਾਹੀਦੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਨਾ। ਤੇ ਤਕਸੀਮ ਮੰਨ ਲਓ ਵੀ ਜੇ ਆਪਣਾ ਸੌਦਾ ਕਿਸੇ ਦਾ ਬਣਦਾ ਵੀ ਹੈ ਨਾ, ਤਕਸੀਮ ਬਾਈ ਕਰਾ ਕੇ ਦੇਊਗਾ। ਤੇ ਜਿੱਥੇ ਉਹ ਗੱਡੀ ਖੜੀ ਹੈ, ਗੱਡੀ ਤੱਕ ਆਉਂਦਾ ਹੈਗਾ ਇਹ 33 ਫੁੱਟ ਰਸਤਾ। ਤੇ ਉਸ ਤੋਂ ਬਾਅਦ ਆਹ ਜਿਹੜੀ ਸਾਂਝੀ ਖੇਵਟ ਵਾਲੀ ਪਹੀ ਇਹ ਵੀ ਆਉਂਦੀ ਹੈ। ਰਸਤੇ ਤਾਂ ਇਹਨੂੰ ਕਈ ਲੱਗਦੇ ਨੇ, ਨਾਲੇ ਵਾਲਾ ਰਸਤਾ ਵੀ ਲੱਗਦਾ। ਜੇ ਕਿਸੇ ਨੇ ਨਾਲੇ ਆਉਣਾ ਤਾਂ ਨਾਲੇ ਵਾਲਾ ਰਸਤਾ ਵੀ ਲੱਗਦਾ। ਪੂਰੀ ਸੋਹਣੀ ਜ਼ਮੀਨ ਹੈ, ਜੇ ਕਿਸੇ ਨੂੰ ਵੀ, ਹੈ ਨਾ, ਲੋੜ ਹੋਵੇ, ਮਤਲਬ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਜ਼ਮੀਨ ਲੈ ਸਕਦਾ। ਡਾਕਰ ਵਾਹਣ ਹੈ, ਪਟਿਆਲੇ ਤੋਂ ਕੁੱਲ 10 ਤੋਂ 12 ਕਿਲੋਮੀਟਰ ਸਾਈਡ ਤੇ ਪੈ ਜਾਊਗਾ। ਤੇ ਜੇ ਕਿਸੇ ਨੂੰ ਵੀ ਜ਼ਮੀਨ ਦੀ ਜ਼ਰੂਰਤ ਹੈ, ਚਾਹਵਾਨ ਹੈ ਕੋਈ ਜ਼ਮੀਨ ਦਾ, ਤਾਂ ਸੰਪਰਕ ਕਰ ਲਏ ਸਾਡੇ ਨਾਲ ਦਿੱਤੇ ਹੋਏ ਨੰਬਰਾਂ ਤੇ। ਨੰਬਰ ਅਸੀਂ ਸਕਰੀਨ ਦੇ ਉੱਤੇ ਚਲਾ ਦਾਂਗੇ। ਕਣਕ ਜਮਾ ਇੱਕ ਨੰਬਰ ਹੈ, ਕੱਲੇ ਦੀ ਮੋਟਰ ਹੈ, ਤਕਸੀਮ ਹੋ ਜੂਗੀ ਜ਼ਮੀਨ। ਬਿਨਾਂ ਤਕਸੀਮ ਤੋਂ ਵੀ ਤੁਹਾਨੂੰ ਮੈਂ ਦੱਸਾਂ ਤਾਂ 21 ਕੁ ਕਿੱਲਿਆਂ ਦੀ ਖੇਵਟ ਹੈ, ਕੋਈ ਬਾਹਲੀ ਵੱਡੀ ਨਹੀਂ। ਤੇ ਸਾਰੀ ਜ਼ਮੀਨ ਦੇ ਵਿੱਚ ਪਾਈਪਲਾਈਨ ਪਈ ਹੋਈ ਹੈ ਨਾ, ਪਾਈਪਲਾਈਨ ਪਈ ਹੋਈ ਹੈ। ਜੇ ਕਿਸੇ ਨੇ, ਹਨਾ, ਜਿਵੇਂ ਝੋਨੇ ਵੇਲੇ ਕਈ ਬਾਈਆਂ ਨੂੰ, ਹਨਾ, ਜਲਦੀ ਹੁੰਦੀ ਹੈ ਜੀਰੀ ਲਾਉਣ ਦੀ, ਜੇ ਕਿਸੇ ਨੇ ਉਹ ਵੀ ਲਾਉਣੀ ਹੈ, ਜਿਵੇਂ ਜਲਦੀ ਜੀਰੀ ਹੋਵੇ, ਜੀਰੀ ਜਲਦੀ ਹੋਵੇ ਲਾਉਣ ਦਾ, ਹਨਾ, ਤਾਂ ਉਹ ਇਹ ਡਰੇਨ ਦੇ ਵਿੱਚੋਂ ਪਾਣੀ ਵੀ ਚੱਕ ਲੈਂਦੇ ਨਾ। ਤੇ ਮੰਨ ਲਓ ਜਾਂ ਕੋਈ ਗੱਲਬਾਤ ਹੋਵੇ, ਜਿਵੇਂ ਕੋਈ ਮੋਟਰ ਖਰਾਬ ਹੋ ਜੇ, ਕੋਈ ਵੀ ਗੱਲਬਾਤ ਹੋਵੇ, ਤਾਂ ਡਰੇਨ ਦੇ ਵਿੱਚੋਂ ਨਾ ਪਾਣੀ ਚੱਕ ਕੇ ਜ਼ਮੀਨ ਨੂੰ ਉਹ ਵੀ ਲੱਗ ਜਾਂਦਾ। ਪੂਰੀ ਵਧੀਆ ਜ਼ਰਖੇਜ਼ ਜ਼ਮੀਨ ਹੈ।
ਉਹ ਦੇਖੋ ਜਿੱਥੇ ਗੱਡੀ ਖੜੀ ਹੈ, ਗੱਡੀ ਤੋਂ ਲਾ ਕੇ ਇਹ ਆਹ ਦੇਖੋ ਨਾ, ਜਿੱਥੇ ਗੱਡੀ ਖੜੀ ਹੈ ਇੱਥੇ ਤੱਕ 33 ਫੁੱਟ ਰਸਤਾ ਆਉਂਦਾ ਹੈ। ਤੇ ਇੱਧਰ ਜਦੋਂ ਆਪਾਂ ਅੱਗੇ ਨਿਗਾਹ ਮਾਰਦੇ ਹਾਂ, ਆਹ ਜਿਹੜੀ ਸਿੰਗਲ ਪਹੀ ਹੈ, ਇਹ ਪਹੀ ਸਾਂਝੀ ਖੇਵਟ ਵਾਲੀ ਪਹੀ ਆ, ਉਹ ਮੋਟਰ ਤੱਕ ਜਾਂਦੀ ਹੈ। ਇਹ ਰਸਤੇ ਦੋ ਤਿੰਨ ਲੱਗਦੇ ਨੇ, ਨਾਲੇ ਤੋਂ ਵੀ ਲੱਗਦੇ ਨੇ ਤੇ ਇੱਧਰੋਂ ਪਿੰਡ ਵਾਲੇ ਪਾਸਿਓਂ ਵੀ ਲੱਗਦੇ ਨੇ।
ਲਓ ਵੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਤੁਹਾਨੂੰ ਆਪਾਂ ਇੱਕ ਜ਼ਮੀਨ ਦੀ ਢੇਰੀ ਦਿਖਾ ਰਹੇ ਹਾਂ। ਕੱਲੇ ਦੀ ਮੋਟਰ ਹੈ, ਪਹਿਲਾਂ ਤੁਸੀਂ ਮੋਟਰ ਦੇਖ ਸਕਦੇ ਹੋ। ਤੇ ਆਹ ਜਿਹੜਾ ਨਾਲਾ ਹੈ, ਇਹ ਨਾਲਾ ਹੈਗਾ, ਕਿਤੇ ਘੱਗਰ ਨਾ ਸਮਝ ਲਿਓ, ਇੱਥੇ ਕੋਈ ਮਾਰ ਨਹੀਂ ਹੈਗੀ, ਹੈ ਨਾ, ਕਿਤੇ ਕਹਿ ਦੋ ਵੀ ਇਹ ਘੱਗਰ ਹੈ। ਤੇ ਕੱਲੇ ਦੀ ਮੋਟਰ ਹੈ, 6 ਕਿੱਲੇ ਜ਼ਮੀਨ ਹੈ ਹਨਾ, ਤੇ ਸਾਂਝੀ ਖੇਵਟ ਹੈ, ਸਿਰਫ 6, 6.5 ਕਿੱਲੇ ਵਾਂਗੂ ਹੋਣੀ, ਤੇ ਸਾਂਝੀ ਖੇਵਟ ਹੈ 21 ਕਿੱਲਿਆਂ ਦੀ। ਪੂਰੀ ਡਾਕਰ ਜ਼ਮੀਨ ਹੈ। ਤੁਹਾਨੂੰ ਡਾਕਰ ਜ਼ਮੀਨ ਦਾ ਵੀ ਦਿਖਾ ਦਿੰਦਾ ਨਾ, ਦੇਖੋ ਪੂਰੀ ਸੋਹਣੀ ਕਣਕ, ਜਮਾ ਇੱਕ ਨੰਬਰ ਕਣਕ ਖੜੀ ਹੈ, ਪੂਰੀ ਡਾਕਰ ਜ਼ਮੀਨ ਹੈ। ਜੇ ਕਿਸੇ ਵੀ ਬਾਈ ਨੂੰ ਹਨਾ ਜ਼ਮੀਨ, ਆ ਦੇਖੋ ਨਾ ਡਲੇ ਦੇਖੋ ਤੁਸੀਂ ਕਿੱਡੇ ਕਿੱਡੇ ਡਲੇ ਬੱਝੇ ਹੋਏ ਨੇ। ਜੇ ਕਿਸੇ ਵੀ ਬਾਈ ਨੂੰ ਜ਼ਮੀਨ ਚਾਹੀਦੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਨਾ। ਤੇ ਤਕਸੀਮ ਮੰਨ ਲਓ ਵੀ ਜੇ ਆਪਣਾ ਸੌਦਾ ਕਿਸੇ ਦਾ ਬਣਦਾ ਵੀ ਹੈ ਨਾ, ਤਕਸੀਮ ਬਾਈ ਕਰਾ ਕੇ ਦੇਊਗਾ। ਤੇ ਜਿੱਥੇ ਉਹ ਗੱਡੀ ਖੜੀ ਹੈ, ਗੱਡੀ ਤੱਕ ਆਉਂਦਾ ਹੈਗਾ ਇਹ 33 ਫੁੱਟ ਰਸਤਾ। ਤੇ ਉਸ ਤੋਂ ਬਾਅਦ ਆ ਜਿਹੜੀ ਸਾਂਝੀ ਖੇਵਟ ਵਾਲੀ ਪਹੀ ਇਹ ਵੀ ਆਉਂਦੀ ਹੈ। ਰਸਤੇ ਤਾਂ ਇਹਨੂੰ ਕਈ ਲੱਗਦੇ ਨੇ, ਨਾਲੇ ਵਾਲਾ ਰਸਤਾ ਵੀ ਲੱਗਦਾ, ਜੇ ਕਿਸੇ ਨੇ ਨਾਲੇ ਆਉਣਾ ਤਾਂ ਨਾਲੇ ਵਾਲਾ ਰਸਤਾ ਵੀ ਲੱਗਦਾ। ਪੂਰੀ ਸੋਹਣੀ ਜ਼ਮੀਨ ਹੈ। ਜੇ ਕਿਸੇ ਨੂੰ ਵੀ ਹੈ ਨਾ ਲੋੜ ਹੋਵੇ, ਮਤਲਬ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਜ਼ਮੀਨ ਲੈ ਸਕਦਾ। ਡਾਕਰ ਵਾਹਣ ਹੈ, ਪਟਿਆਲੇ ਤੋਂ ਕੁੱਲ 10 ਤੋਂ 12 ਕਿਲੋਮੀਟਰ ਸਾਈਡ ਤੇ ਪੈ ਜਾਊਗਾ। ਤੇ ਜੇ ਕਿਸੇ ਨੂੰ ਵੀ ਜ਼ਮੀਨ ਦੀ ਜ਼ਰੂਰਤ ਹੈ, ਚਾਹਵਾਨ ਹੈ ਕੋਈ ਜ਼ਮੀਨ ਦਾ, ਤਾਂ ਸੰਪਰਕ ਕਰ ਲੈ ਸਾਡੇ ਨਾਲ ਦਿੱਤੇ ਹੋਏ ਨੰਬਰਾਂ ਤੇ। ਨੰਬਰ ਅਸੀਂ ਸਕਰੀਨ ਦੇ ਉੱਤੇ ਚਲਾ ਦਾਂਗੇ। ਕਣਕ ਜਮਾ ਇੱਕ ਨੰਬਰ ਹੈ, ਇਕੱਲੇ ਦੀ ਮੋਟਰ ਹੈ, ਤਕਸੀਮ ਹੋ ਜੂਗੀ ਜ਼ਮੀਨ। ਬਿਨਾਂ ਤਕਸੀਮ ਤੋਂ ਵੀ ਤੁਹਾਨੂੰ ਮੈਂ ਦੱਸਾਂ ਤਾਂ 21 ਕੁ ਕਿੱਲਿਆਂ ਦੀ ਖੇਵਟ ਹੈ, ਕੋਈ ਬਾਹਲੀ ਵੱਡੀ ਨਹੀਂ। ਤੇ ਸਾਰੀ ਜ਼ਮੀਨ ਦੇ ਵਿੱਚ ਪਾਈਪਲਾਈਨ ਪਈ ਹੋਈ ਹੈ ਨਾ, ਪਾਈਪਲਾਈਨ ਪਈ ਹੋਈ ਹੈ। ਜੇ ਕਿਸੇ ਨੇ ਹਨਾ, ਜਿਵੇਂ ਝੋਨੇ ਵੇਲੇ ਕਈ ਬਾਈਆਂ ਨੂੰ ਹਨਾ ਜਲਦੀ ਹੁੰਦੀ ਹੈ ਜੀਰੀ ਲਾਉਣ ਦੀ, ਜੇ ਕਿਸੇ ਨੇ ਉਹ ਵੀ ਲਾਉਣੀ ਹੈ, ਜਿਵੇਂ ਜਲਦੀ ਜੀਰੀ ਹੋਵੇ, ਜੀਰੀ ਜਲਦੀ ਹੋਵੇ ਲਾਉਣ ਦਾ ਹਨਾ, ਤਾਂ ਉਹ ਇਹ ਡਰੇਨ ਦੇ ਵਿੱਚੋਂ ਪਾਣੀ ਵੀ ਚੱਕ ਲੈਂਦੇ ਨਾ। ਤੇ ਮੰਨ ਲਓ ਜਾਂ ਕੋਈ ਗੱਲਬਾਤ ਹੋਵੇ, ਜਿਵੇਂ ਕੋਈ ਮੋਟਰ ਖਰਾਬ ਹੋ ਜੇ, ਕੋਈ ਵੀ ਗੱਲਬਾਤ ਹੋਵੇ, ਤਾਂ ਡਰੇਨ ਦੇ ਵਿੱਚੋਂ ਨਾ ਪਾਣੀ ਚੱਕ ਕੇ ਜ਼ਮੀਨ ਨੂੰ ਉਹ ਵੀ ਲੱਗ ਜਾਂਦਾ। ਪੂਰੀ ਵਧੀਆ ਜ਼ਰਖੇਜ਼ ਜ਼ਮੀਨ ਹੈ।
ਉਹ ਦੇਖੋ ਜਿੱਥੇ ਗੱਡੀ ਖੜੀ ਹੈ, ਗੱਡੀ ਤੋਂ ਲਾ ਕੇ ਇਹ ਆਹ ਦੇਖੋ ਨਾ, ਜਿੱਥੇ ਗੱਡੀ ਖੜੀ ਹੈ ਇੱਥੇ ਤੱਕ 33 ਫੁੱਟ ਰਸਤਾ ਆਉਂਦਾ। ਤੇ ਇੱਧਰ ਜਦੋਂ ਆਪਾਂ ਅੱਗੇ ਨਿਗਾਹ ਮਾਰਦੇ ਹਾਂ, ਆਹ ਜਿਹੜੀ ਸਿੰਗਲ ਪਹੀ ਹੈ, ਇਹ ਪਹੀ ਸਾਂਝੀ ਖੇਵਟ ਵਾਲੀ ਪਹੀ ਆ, ਉਹ ਮੋਟਰ ਤੱਕ ਜਾਂਦੀ ਹੈ। ਇਹ ਰਸਤੇ ਦੋ ਤਿੰਨ ਲੱਗਦੇ ਨੇ, ਨਾਲੇ ਤੋਂ ਵੀ ਲੱਗਦੇ ਨੇ ਤੇ ਇੱਧਰੋਂ ਪਿੰਡ ਵਾਲੇ ਪਾਸਿਓਂ ਵੀ ਲੱਗਦੇ ਨੇ।